ਤੁਸੀਂ ਜੀਵਨ ਕਿਹਨੂੰ ਮੰਨਦੇ ਹੋ ਤੇ ਤੁਹਾਡੇ ਮੁਤਾਬਕ ਕਾਬਲੀਅਤ ਦੀ ਕੀ ਪਰਿਭਾਸ਼ਾ?
ਦੇਖੋ ਜੀ, ਇੱਕ ਚੀਜ਼ ਹੁੰਦੀ ਹੈ ਕਾਮਯਾਬ ਤੇ ਇੱਕ ਹੁੰਦੀ ਹੈ ਕਾਬਲੀਅਤ। 3 ਇਡੀਅਟਸ ਤੁਸੀਂ ਪੜ੍ਹਿਆ?
ਹਾਂਜੀ, ਦੇਖੀ ਹੈ ਮੈਂ।
ਜਿਹੜੀ ਕਾਮਯਾਬੀ ਹੈ ਉਹ ਤੇ ਕੋਈ ਵੀ ਤੁਸੀਂ ਆਪਣੇ ਬੱਚੇ ਨੂੰ ਚਾਰ ਇੰਜੀਨੀਅਰ ਰੱਖ ਕੇ ਤੁਸੀਂ ਕੋਈ ਫੈਕਟਰੀ ਬਣਾਤੀ ਜਾਂ ਕੁਝ ਬਿਜ਼ਨਸ ਕਰਤਾ, ਜੇ ਹੁਣ ਤੁਹਾਡੇ ਲੜਕੇ 'ਚ ਕਾਬਲੀਅਤ ਨਹੀਂ ਹੈ, ਦੋ ਮੈਨੇਜਰ ਛੱਡ ਕੇ ਚਲੇ ਗਏ ਤੇ ਫੈਕਟਰੀ ਬੰਦ ਹੋ ਜਾਣੀ ਹੈ। ਬੱਚੇ ਆਪਣੇ ਨੂੰ ਇੰਨਾ ਕੁ ਕਾਬਲ ਬਣਾਓ ਜ਼ਿੰਦਗੀ ਦੇ ਵਿੱਚ, ਮਤਲਬ ਕਾਮਯਾਬ ਤੇ ਉਹ ਆਪਣੇ ਆਪ ਹੋ ਜਾਏਗਾ। ਕਾਬਲ ਇਨ ਦੀ ਸੈਂਸ ਨੂੰ ਗੱਲਬਾਤ ਕਰਨੀ ਆਉਂਦੀ ਹੋਵੇ ਉਹਨੂੰ। ਕੋਈ ਜ਼ਰੂਰੀ ਨਹੀਂ ਹੈ ਕਿ ਪੈਸੇ ਕਮਾਉਣਾ ਹੀ ਕਾਬਲੀਅਤ ਹੈ। ਲੋਕ ਇਹ ਸਮਝਦੇ ਨੇ ਪੈਸਾ ਕਮਾ ਲਿਆ ਤੇ ਉਹ ਕਾਬਲ ਹੋ ਗਿਆ। ਨੋ, ਕਾਬਲੀਅਤ ਦੇ ਵਿੱਚ 500 ਚੀਜ਼ਾਂ ਆਉਂਦੀਆਂ। ਮੇਰੀ ਗੱਲ ਸਮਝੇ ਕਿ ਨਹੀਂ? ਕਾਮਯਾਬ ਤੇ ਕਾਬਲੀਅਤ ਦੇ ਵਿੱਚ ਜ਼ਮੀਨ ਅਸਮਾਨ ਦਾ ਫਰਕ।